ਵਾਹਿਗੁਰੂ ਜੀ। ਸਿਧ ਸਾਧਕ ਦੇਵ ਮੁਨ ਜਨ, ਵੇਦ ਕਰਈ ਉਚਾਰ। ਸਿਮਰ ਸੁਆਮੀ ਸੁਖ ਸਹਿਜ ਪੁੰਚਹਿ, ਨਹੀਂ ਅੰਤ ਪਾਰਾਵਾਰ। ਅਨਕ ਪ੍ਰਾਸ਼ਿਤ ਮਿਟਹਿ ਖਿਨ ਮਹਿ, ਹਿਰਦੈ ਜਪ ਭਗਵਾਨ। ਪਾਵਨਾ ਤੇ ਮਹਾ ਪਾਵਨ, ਕੋਟ ਦਾਨ ਇਸ਼ਨਾਨ। ਬਲ ਬੁੱਧ ਸੁਧ ਪੁਰਾਣ ਸਰਬਸ, ਸੰਤਨਾ ਕੀ ਰਾਸ। ਬਿਸਰ ਨਾਹੀ ਨਿਮਖ ਮਨ ਤੇ, ਨਾਨਕ ਕੀ ਅਰਦਾਸ। ਬਲ ਬੁੱਧ ਸੁਧ ਪੁਰਾਣ ਸਰਬਸ, ਸੰਤਨਾ ਕੀ ਰਾਸ। ਬਿਸਰ ਨਾਹੀ ਨਿਮਖ ਮਨ ਤੇ, ਨਾਨਕ ਕੀ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਜਲੰਦੇ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਰਾਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਰਾਮਤਾਂ ਦੇ ਸਦਕਾ ਸਤਸੰਗ ਦੀਆਂ ਪਾਵਨ ਘੜੀਆਂ ਸਾਨੂੰ ਪ੍ਰਾਪਤ ਹੋਈਆਂ ਹਨ। ਸਤਿਗੁਰੂ ਇਕਾਗਰਤਾ ਦੀ ਦਾਤ ਬਖਸ਼ਿਸ਼ ਕਰੇ, ਅਸੀਂ ਪਿਆਰ ਨਾਲ ਆਪਣੇ ਮਾਲਕ ਦੀ ਬਾਣੀ ਨੂੰ ਪੜ੍ਹ ਸਕੀਏ, ਸੁਣ ਸਕੀਏ, ਵਿਚਾਰ ਸਕੀਏ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਰਾਗ ਮਾਰੂ ਦੇ ਅੰਦਰ ਇਹਦੀਆਂ ਤਿੰਨ ਪੌੜੀਆਂ ਛੇਵੀਂ, ਸੱਤਵੀਂ ਅਤੇ ਅੱਠਵੀਂ ਦਾ ਜਾਪ ਆਪ ਜੀ ਨੇ ਸਰਵਣ ਕੀਤਾ ਹੈ। ਸ਼ਬਦ ਦੇ ਕੇਂਦਰੀ ਭਾਵ ਸਤਿਗੁਰਾਂ ਨੇ ਸਮਝਾਇਆ, ਮੇਰੇ ਮਾਨ ਕੋ ਅਸਥਾਨ, ਹੇ ਭਾਈ ਸਭ ਦਿਲਾਂ ਦੇ ਜਾਣਨ ਵਾਲਾ ਸੁਜਾਨ ਪ੍ਰਮਾਤਮਾ ਹੀ ਮੇਰੇ ਮਨ ਦਾ ਸਹਾਰਾ ਹੈ, ਆਸਰਾ ਹੈ। ਹੀਤ ਸਾਜਨ ਸਖਾ ਬੰਧਪ ਅੰਤਰਜਾਮੀ ਜਾਣ। ਉਹੀ ਮੇਰਾ ਮਿੱਤਰ ਹੈ, ਉਹੀ ਮੇਰਾ ਸੱਜਣ ਹੈ, ਉਹੀ ਮੇਰਾ ਸਾਥੀ ਹੈ, ਉਹੀ ਮੇਰਾ ਰਿਸ਼ਤੇਦਾਰ ਹੈ।
ਸ਼ਬਦ ਸੁਭਾਕੀ ਚੱਲ ਰਿਹਾ, ਲੜੀਵਾਰ ਆਪਾਂ ਕਥਾ ਕਰ ਰਹੇ ਹਾਂ। ਇਹਦੇ ਵਿੱਚ ਭਾਰਤ ਵਿੱਚ ਬੇਅੰਤ ਤਿਉਹਾਰ ਜਿਹੜੇ ਨੇ ਉਹ ਮਨਾਏ ਜਾਂਦੇ ਨੇ। ਇਹਨੂੰ ਜਿੱਥੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਨਾਲ ਪੁਕਾਰਿਆ ਜਾਂਦਾ ਹੈ, ਉੱਥੇ ਤਿਉਹਾਰਾਂ ਦੇ ਨਾਲ ਇੱਥੋਂ ਦੀ ਜਨਤ ਬੜਾ ਸਨੇਹ ਕਰਦੀ। ਇਸ ਗੱਲ ਕਰਕੇ ਇਹਨਾਂ ਦਾ ਖੰਡਨ ਕਰਨਾ ਵੀ ਇਹ ਗੁਰਮਤਿ ਨਹੀਂ ਮਨਮਤ ਹੈ, ਇਹ ਆਪ ਆਪਣੀ ਬੁੱਧ ਹੈ ਜੇਤੀ ਵਰਣਤ ਭਿੰਨ ਭਿੰਨ ਤੋਹਿ ਤੇਤੀ, ਆਪਣੀ ਆਪਣੀ ਸੋਚ ਹੈ। ਸਿੱਖ ਜਗਤ ਇਹਨਾਂ ਨਾਲ ਸੰਬੰਧ ਨਹੀਂ ਰੱਖਦਾ, ਪਰ ਬਾਬੇ ਨਾਨਕ ਦੇ ਨਿਰਮਲ ਪੰਥ ਤੋਂ ਪਹਿਲੋਂ ਵੀ ਇਹ ਤਿਉਹਾਰ ਮਨਾਏ ਜਾ ਰਹੇ ਨੇ। ਜਿਵੇਂ ਆਪਾਂ ਦੀਵਾਲੀ ਦਾ ਤਿਉਹਾਰ ਮਨਾਉਂਦੇ ਹਾਂ ਵੀ ਸਾਡੀ ਦੀਵਾਲੀ ਹੈ ਛੇਵੇਂ ਪਾਤਸ਼ਾਹ ਦਾ ਗਵਾਲੀਅਰ ਦੇ ਕਿਲ੍ਹੇ ਚੋਂ ਆਜ਼ਾਦ ਹੋਣਾ, ਬੰਦੀ ਛੋੜ ਦਿਵਸ, ਪਰ ਇਹ ਤੇ ਪਹਿਲੋਂ ਵੀ ਮਨਾਇਆ ਜਾਂਦਾ ਸੀ। ਵਿਸਾਖੀ ਨੂੰ ਖਾਲਸਾ ਸਾਜਿਆ ਗਿਆ, ਵਿਸਾਖੀ ਪਹਿਲੋਂ ਵੀ ਇਸ ਦੇਸ਼ ਵਿੱਚ ਮਨਾਈ ਜਾਂਦੀ ਸੀ। ਸਤਿਗੁਰਾਂ ਇਹਦਾ ਖੰਡਨ ਨਹੀਂ, ਤਰੀਕਾ ਦੱਸਿਆ ਵੀ ਇਹਨਾਂ ਤਿਉਹਾਰਾਂ ਨੂੰ ਇਸ ਕਦਰ ਮਨਾਓ ਇਹ ਤੁਹਾਡੀ ਜ਼ਿੰਦਗੀ ਨੂੰ ਕੁਝ ਨਾ ਕੁਝ ਦੇ ਕੇ ਜਾਣ। ਹੁਣ ਇੱਥੇ ਸਤਿਗੁਰ ਕਹਿੰਦੇ ਨੇ ਵੀ ਮੇਰੇ ਮਨ ਦਾ ਸਹਾਰਾ ਤੇ ਪਰਮੇਸ਼ਰ ਹੈ ਜਿਹੜਾ ਮੇਰੇ ਦਿਲ ਦੀ ਜਾਣਦਾ ਹੈ। ਅੱਜ ਰੱਖੜੀ ਦਾ ਤਿਉਹਾਰ ਹੈ। ਰੱਖੜੀ ਜੇ ਤੇ ਇੱਕ ਧਾਗਾ ਕਰਕੇ ਕੋਈ ਬੰਨ੍ਹ ਰਿਹਾ ਤੇ ਉਹਦਾ ਕੋਈ ਮਾਇਨਾ ਨਹੀਂ, ਪਰ ਅੱਜ ਸਾਡੇ ਸੰਬੰਧ ਇੰਨੇ ਕੋਈ ਨਹੀਂ। ਅੱਜ ਜਿੱਥੇ ਭਰਾ ਦੇ ਕੋਲ ਆਪਣੀ ਅੰਦਰੋਂ ਦਿਲੀ ਧਨ ਨਹੀਂ, ਉਹ ਆਰਥਿਕ ਪੱਖ ਤੋਂ ਕਮਜ਼ੋਰ ਹੈ, ਉੱਥੇ ਭੈਣਾਂ ਨੇ ਜਾਣਾ ਹੀ ਛੱਡ ਦਿੱਤਾ ਵੀ ਆਪਾਂ ਨੂੰ ਲੋੜ ਹੀ ਨਹੀਂ। ਬਹਾਨਾ ਇਹ ਹੁੰਦਾ ਵੀ ਆਪਾਂ ਉਹਨੂੰ ਤੰਗ ਨਹੀਂ ਕਰਨਾ। ਤੰਗ ਨਹੀਂ, ਇਹ ਇੱਕ ਦਿਲੀ ਖਿੱਚ, ਪਿਆਰ ਅਤੇ ਸਨੇਹ ਦਾ ਪ੍ਰਗਟਾਵਾ ਵੀ ਕਰਦਾ। ਭਾਵੇਂ ਇਹਦੇ ਅਰਥ ਲਏ ਜਾਂਦੇ ਨੇ ਵੀ ਭਰਾ ਆਪਣੀ ਭੈਣ ਦੀ ਰੱਖਿਆ ਦਾ ਜ਼ਿੰਮਾ ਲੈਂਦਾ, ਨਹੀਂ, ਇਹ ਵੀ ਨਹੀਂ ਹੋਣਾ ਚਾਹੀਦਾ। ਰੱਖਿਆ ਦਾ ਜ਼ਿੰਮਾ ਤੇ ਜਦੋਂ ਧੀ ਵਿਆਹੀ ਗਈ, ਗ੍ਰਸਤੀ ਬਣ ਗਿਆ ਮਨੁੱਖ, ਉਹਦੇ ਪਤੀ ਨੇ ਲੈ ਲਿਆ, ਸਾਰੀ ਉਮਰ ਨਹੀਂ ਭਰਾ ਲੈ ਸਕਦਾ ਇਹ ਰੱਖਿਆ ਦਾ ਜ਼ਿੰਮਾ, ਪਤੀ ਕੋਲ ਆ ਜਾਂਦਾ, ਕਿਉਂਕਿ ਉਹਨੇ ਆਪਣਾ ਇੱਕ ਨਵਾਂ ਘਰ ਵਸਾਉਣਾ। ਤੇ ਸਤਿਗੁਰਾਂ ਆਖਿਆ ਇਹ ਸੰਸਾਰਕ ਅਸੂਲ ਹੈ ਤੇਰੀ ਜਿੰਦ ਦਾ, ਇਹਨੇ ਇੱਥੇ ਵੀ ਇਹਦੇ ਦੋ ਘਰ ਨੇ, ਸਹੁਰਾ ਤੇ ਪੇਕਾ, ਤੇ ਲੋਕ ਪਰਲੋਕ ਵੀ ਦੋ ਘਰ ਨੇ, ਸਹੁਰਾ ਤੇ ਪੇਕਾ। ਇੱਥੇ ਜਿਹੜਾ ਆਇਆ ਉਹਨੂੰ ਆਖਿਆ ਸਭਨਾ ਸਹੁਰਾ ਬੰਦਣਾ ਸਭ ਮੁਕਲਾਵਣ ਹਾਰ। ਇੱਕ ਜਿੰਦ ਵਹੁਟੀ ਦਾ ਮੁਕਲਾਵਾ ਜਦੋਂ ਜਿੰਦ ਦੀ ਸਮਾਪਤੀ, ਇੱਕ ਤੂੰ ਪੇਕੇ ਘਰ ਚੋਂ ਜਾਣਾ ਆਪਣੇ ਪਤੀ ਨਾਲ ਪਰਣਾ ਕੇ ਚਾਰ ਲਾਵਾਂ ਦੀ ਰਸਮ ਕਰਕੇ।
ਹੁਣ ਜਿਹਨੇ ਗੁਰੂ ਗੋਦ ਵਿੱਚ ਤਹੱਈਆ ਕੀਤਾ ਉਹਨੇ ਸਾਰੇ ਪੱਖ ਰੱਖੇ, ਜੁੰਮਾ ਹੋ ਜਾਂਦਾ, ਭਾਵੇਂ ਸਾਡੇ 'ਚ ਨਹੀਂ ਦੱਸਿਆ ਜਾਂਦਾ ਸੁਣਾ ਕੇ, ਪੰਡਤ ਲੋਕ ਤੇ ਹਰ ਮੰਤਰ ਦੇ ਨਾਲ ਜਦੋਂ ਉਹ ਪੜ੍ਹਦੇ ਨੇ, ਜਿਹਨੂੰ ਬੇਦੀ ਦੀਆਂ ਲਾਵਾਂ ਕਹਿੰਦੇ ਹਨ, ਉਹ ਤੇ ਦੱਸਦੇ ਨੇ ਵੀ ਇਹ ਤੂੰ ਪੜ੍ਹਨ ਕਰ, ਵੀ ਇਹ ਕੁਝ ਕਰੇਗਾ, ਬੋਲ ਕੇ ਸੁਣਾਇਆ ਜਾਂਦਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਇੱਕ ਹੂਕ ਦਿੱਤੀ ਵੀ ਇਹ ਤੇਰੇ ਸੰਸਾਰਕ ਨਾਤੇ ਨੇ, ਵੇਖੀ ਇਹ ਨਾਤੇ ਸਿਰਫ ਸੁੱਖਾਂ ਨਾਲ ਸੰਬੰਧਿਤ ਨੇ। ਜਦੋਂ ਤੇਰੇ ਕੋਲ ਸੁੱਖ ਹੋਣਗੇ ਉਦੋਂ ਸਾਰਿਆਂ ਨੇ ਕੀੜਿਆਂ ਵਾਂਗ ਆਉਣਾ, ਜਿਵੇਂ ਕੀੜੇ ਮਿੱਠੇ 'ਤੇ ਆਉਂਦੇ ਨੇ, ਮੱਖੀਆਂ ਮਿੱਠੇ 'ਤੇ ਆਉਂਦੀਆਂ ਨੇ। ਜਦੋਂ ਤੇਰੇ ਪੱਲੇ ਧਨ ਨਾ ਰਿਹਾ, ਜਿਨ੍ਹਾਂ ਨੂੰ ਤੂੰ ਸਾਰਿਆਂ ਤੋਂ ਵੱਧ ਸਨੇਹ ਕਰਦਾ ਸੈਂ, ਜਿਨ੍ਹਾਂ ਨੂੰ ਤੂੰ ਆਪਣੇ ਕਹਿੰਦਾ ਸੈਂ, ਉਹਨਾਂ ਤੈਨੂੰ ਆਉਣਾ ਕੀ ਬੁਲਾਣਾ ਤੱਕ ਛੱਡ ਦੇਣਾ। ਅੱਜ ਭਰਾ ਇੱਕ ਇੱਕ ਰਹਿ ਗਿਆ, ਆਉਣ ਵਾਲਾ ਸਮਾਂ ਹੋ ਸਕਦਾ ਭੈਣਾਂ ਹੋਣ ਹੀ ਨਾ, ਬਹੁਤ ਘੱਟ ਜਾਣ, ਕਿਉਂਕਿ ਪੁੱਤਰ ਤੋਂ ਬਾਅਦ ਅਗਲਾ ਧੀ ਲੈਣ ਨੂੰ ਤਿਆਰ ਹੀ ਨਹੀਂ ਵੀ ਬੱਚਾ ਇੱਕੋ ਹੀ ਬਹੁਤ ਹੈ। ਇਹਨਾਂ ਨਾਤਿਆਂ ਨੂੰ ਇੱਕ ਤੇ ਅਸੀਂ ਖੋਖਲੇ ਕਰ ਦਿੱਤਾ ਤੇ ਇੱਕ ਸਮਾਂ ਆਉਣਾ ਜਦੋਂ ਤਰਸਣਾ ਵੀ ਸਾਡੇ ਸੰਬੰਧ ਜੁੜਨ ਕਿਵੇਂ, ਇਹ ਰਿਸ਼ਤੇ ਨਾਤੇ ਖਤਮ ਹੀ ਕਰਦੇ ਜਾ ਰਹੇ ਹਨ। ਸਾਡੀ ਇਸ ਦਸ਼ਾ ਤੋਂ ਦੁਖੀ ਹੋ ਕੇ ਸਮੇਂ ਦੇ ਪ੍ਰਚਾਰਕਾਂ ਨੂੰ ਇਹ ਪ੍ਰਚਾਰ ਕਰਨਾ ਪੈ ਰਿਹਾ ਹੈ ਵੀ ਤੁਸੀਂ ਇੱਕ ਇੱਕ ਦੋ ਦੋ ਨਹੀਂ ਵੱਧ ਬੱਚਿਆਂ ਨੂੰ ਜਨਮ ਦਿਓ ਤੇ ਇੱਕ ਇੱਕ ਬੱਚਾ ਜਿਹੜਾ ਜਿਵੇਂ ਗੁਰੂ ਮੰਗਦਾ ਸੀ ਵੀ ਸਿੱਖ ਕੌਮ ਨੂੰ ਭੇਟਾ ਕਰੋ। ਸਮਾਂ ਆਏਗਾ ਸਾਨੂੰ ਇਹ ਕੁਝ ਕਰਨਾ ਪੈਣਾ ਹੈ। ਆਪਣੇ ਕੀਤੇ ਗੁਨਾਹਾਂ ਦਾ ਜਿਹੜਾ ਹੈ ਉਹ ਅਸੀਂ ਦੁੱਖ ਪਹਿਲਾਂ ਹੀ ਭੋਗ ਰਹੇ ਹਾਂ, ਸਾਡੀ ਤਾਦਾਦ ਸੁਤੇ ਸੁਤ ਘਟਦੀ ਜਾ ਰਹੀ ਹੈ। ਸਤਿਗੁਰ ਆਖਿਆ ਗੁਰੂ ਹੀ ਰਾਖਾ ਬਣ ਜਾਂਦਾ ਹੈ, ਦੁਨੀਆ 'ਤੇ ਕਿਸੇ ਤੇਰਾ ਕੋਈ ਨਹੀਂ ਬਣਨਾ। ਬਾਬਾ ਕਬੀਰ ਸਾਹਿਬ ਤੇ ਇੱਥੋਂ ਤੱਕ ਕਹਿ ਗਏ, ਇਤਿਹਾਸਕ ਗਾਥਾ ਹੈ ਵੀ ਢੋਲ ਵੱਜ ਰਿਹਾ, ਬਾਬਾ ਫਰੀਦ ਜੀ ਬੰਦਗੀ ਵਿੱਚ ਜੁੜੇ ਨੇ, ਕਿਉਂਕਿ ਭੈਣ ਜਿਹੜੀ ਅੱਜ ਉਹ ਰੱਖੜੀ ਨਹੀਂ, ਉਹਨੇ ਵੇਖਣਾ ਹੁੰਦਾ ਵੀ ਜਿੱਥੇ ਮੈਂ ਜਾਣਾ ਉੱਥੇ ਕਿਹੜੇ ਕੋਲੋਂ ਮੈਨੂੰ ਜ਼ਿਆਦਾ ਮਿਲਣਾ ਧਨ। ਕਈ ਵਾਰੀ ਇੱਕ ਵੇਂਹਦਾ ਰਹਿੰਦਾ ਵੀ ਮੇਰੇ ਵੱਲ ਤੇ ਆਈ ਹੀ ਨਹੀਂ, ਕਿਉਂਕਿ ਉਹਦੇ ਕੋਲ ਪੱਲੇ ਹੀ ਕੁਝ ਨਹੀਂ ਸੀ। ਉਹਨੂੰ ਬਹਾਨਾ ਲਾਇਆ ਵੀ ਵਕਤ ਨਹੀਂ ਸੀ। ਜਿਨ੍ਹਾਂ ਦੇ ਪੱਲੇ ਹੋਵੇ ਉੱਥੇ ਚਾਰ ਦਿਨ ਠਹਿਰਨਾ ਪਏ, ਉਹਨੇ ਵੇਟ ਕਰ ਲੈਣੀ ਵੀ ਕੋਈ ਗੱਲ ਨਹੀਂ, ਆਪਾਂ ਲੈ ਕੇ ਜਾਣਾ ਸਾਜੋ ਸਮਾਨ। ਫਰੀਦ ਸਾਹਿਬ ਜੀ ਬੰਦਗੀ ਵਿੱਚ ਜੁੜੇ ਨੇ, ਅੰਮ੍ਰਿਤ ਵੇਲਾ ਦਿਨ ਦਾ ਚੜ੍ਹਾਅ ਹੋਣ ਵਾਲਾ ਹੈ। ਉਹ ਬੰਦਗੀ ਕਰਦਿਆਂ ਕਰਦਿਆਂ ਦਿਨ ਦਾ ਚੜ੍ਹਾਅ ਹੋਇਆ, ਅਜੇ ਸੂਰਜ ਅੰਦਰ ਬਾਹਰ ਹੈ ਤੇ ਬੜੇ ਤੇਜ਼ ਤਰਾਰ ਢੋਲ ਵੱਜਣ ਦੀ ਆਵਾਜ਼ ਆਈ।
ਇੱਕਦਮ ਧਿਆਨ ਖੁੱਲ੍ਹਿਆ, ਸਮਾਧੀ ਚੋਂ ਬਾਹਰ ਆਏ ਤੇ ਆਪਣੀ ਮਾਂ ਨੂੰ ਆਵਾਜ਼ ਦਿੰਦੇ ਨੇ ਵੀ ਸਮਾਧੀ ਟੁੱਟ ਗਈ ਮਾਂ। ਬੜਾ ਆਨੰਦ ਆ ਰਿਹਾ ਸੀ ਕਿ ਇੰਨੀ ਆਵਾਜ਼ ਸਵੇਰੇ ਸਵੇਰੇ ਆਪਣੇ ਗੁਆਂਢ ਚੋਂ। ਮਾਂ ਨੇ ਆਖਿਆ ਗੁਆਂਢ ਚੋਂ ਨਹੀਂ, ਆਪਣੇ ਘਰੋਂ ਆ ਰਹੀ। ਕਹਿਣ ਲੱਗਾ ਆਪਣੇ ਘਰ ਤੇ ਕੋਈ ਪ੍ਰੋਗਰਾਮ ਨਹੀਂ ਤੇ ਆਵਾਜ਼। ਕਹਿਣ ਲੱਗੀ ਪ੍ਰੋਗਰਾਮ ਨਹੀਂ, ਤੇਰੇ ਭਰਾ ਕੋਲ ਬਹੁਤ ਜ਼ਿਆਦਾ ਧਨ ਹੈ, ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਰੱਬ ਨੇ ਤੈਨੂੰ ਆਪਣਾ ਪਿਆਰ ਦੇ ਦਿੱਤਾ, ਧਨ ਨਹੀਂ ਦਿੱਤਾ। ਫਰੀਦ ਸਾਹਿਬ ਕਹਿਣ ਲੱਗੇ ਇਸ ਗੱਲ ਦਾ ਦੁੱਖ ਕਿਉਂ? ਕਹਿਣ ਲੱਗੇ ਤੇਰੇ ਭਰਾ ਕੋਲ ਇੰਨਾ ਧਨ ਹੈ ਵੀ ਲੋਕਾਂ ਨੂੰ ਫਰੀ ਪਿੰਡ ਵਸਾ ਕੇ ਦਿੰਦਾ ਆਪਣੀ ਜ਼ਮੀਨ ਦੇ ਵਿੱਚ, ਇੰਨੀ ਜ਼ਮੀਨ ਦਾ ਮਾਲਕ ਹੈ। ਇਹ ਢੋਲ ਕਿਸੇ ਪ੍ਰੋਗਰਾਮ ਦਾ ਨਹੀਂ, ਇਹ ਢੋਲ ਤੇਰੇ ਭਰਾ ਨੇ ਮੋੜੀ ਗੱਡਣੀ ਹੈ, ਨਵਾਂ ਪਿੰਡ ਵਸਾਉਣਾ ਲੋਕਾਂ ਵਾਸਤੇ। ਤੇ ਇਹ ਲੋਕ ਜਿਹੜੇ ਨੇ ਇਕੱਠੇ ਹੋ ਕੇ ਢੋਲ ਢਮੱਕਿਆਂ ਦੀ ਆਵਾਜ਼ ਵਿੱਚ ਤੇਰੇ ਭਰਾ ਨੂੰ ਸਤਿਕਾਰ ਨਾਲ ਲੈ ਕੇ ਜਾ ਰਹੇ ਨੇ। ਆਪਾਂ ਵੇਖਦੇ ਹਾਂ ਜਦੋਂ ਕੋਈ ਚੋਣਾਂ 'ਚ ਜਿੱਤਦਾ ਕਿੰਨੇ ਢੋਲ ਵੱਜਦੇ ਨੇ, ਜਿਹੜਾ ਹਾਰਦਾ ਉਹਦੇ ਘਰ ਇੰਨਾ ਗਮ ਹੋ ਜਾਂਦਾ ਵੀ ਜਿਵੇਂ ਮੌਤ ਹੋਈ ਹੋਵੇ, ਉਹ ਤੇ ਕਈ ਮਹੀਨੇ ਬਾਹਰ ਹੀ ਨਹੀਂ ਨਿਕਲਦਾ। ਬਹੁਤ ਜ਼ਿਆਦਾ ਧਨ ਇਹੋ ਜਿਹੇ ਕੰਮਾਂ 'ਤੇ ਖਰਚ ਕਰਕੇ ਸਿਆਸੀ ਲੋਕ, ਜਿਹੜਾ ਧਨ ਤੁਹਾਡੇ ਕੰਮਾਂ 'ਤੇ ਲਾਣਾ ਸੀ ਨਾ, ਤੁਹਾਡੀਆਂ ਗਲੀਆਂ ਸੜਕਾਂ ਪੱਕੀਆਂ ਕਰਨ 'ਤੇ, ਉਹ ਸਾਰਾ ਉਹ ਚੋਣਾਂ ਜਿੱਤਣ 'ਤੇ ਖਰਚ ਲੈਂਦੇ ਨੇ। ਫਿਰ ਪੰਜ ਸਾਲ ਆਪਣੇ ਪੈਸੇ ਪੂਰੇ ਕਰਦੇ ਨੇ, ਪੱਲੇ ਉਹਨਾਂ ਦੇ ਵੀ ਕੁਝ ਨਹੀਂ ਪੈਂਦਾ। ਬਸ ਇੱਕ ਜਿੱਦ ਵੀ ਮੈਂ ਹੀ ਜਿੱਤਣਾ। ਇੱਕ ਇੱਕ ਲੀਡਰ ਹਜ਼ਾਰ ਹਜ਼ਾਰ ਗੱਡੀ ਲਾਈ ਬੈਠਾ ਆਪਣੇ ਨਾਲ, ਸਾਰੇ ਲੋਕਾਂ ਨੂੰ ਨਾ ਨਸ਼ਾ ਦੇਣਾ, ਜਿਹੜੇ ਕਿਤੇ ਨਸ਼ਾ ਬੰਦ ਕਰਨਾ ਉਹ ਤੇ ਜਦੋਂ ਤੋਰਦੇ ਨੇ ਸਵੇਰੇ ਵੋਟਾਂ ਮੰਗਣ ਲਈ ਨਸ਼ਾ ਖਵਾ ਕੇ ਤੋਰਦੇ ਨੇ ਵੀ ਥੱਕ ਨਾ ਜਾਣ ਕਿਤੇ। ਸ਼ਾਮ ਨੂੰ ਸ਼ਰਾਬ ਉਹ ਆਪਣੇ ਹੱਥੀਂ ਪਿਆਉਂਦੇ ਨੇ ਲੀਡਰ ਲੋਕ, ਆਪਣੇ ਪੈਸਿਆਂ ਦੀ ਲੈ ਕੇ। ਉਹੀ ਧਨ ਤੁਹਾਡਾ ਜਿਹੜਾ ਫਿਰ ਫੰਡਾਂ ਦੇ ਰੂਪ ਵਿੱਚ ਆਉਂਦਾ ਉਹ ਖਾ ਜਾਂਦੇ ਨੇ। ਦਸਵਾਂ ਹਿੱਸਾ ਵੀ ਸਾਡੇ ਲੋਕ ਨਹੀਂ ਲਾਉਂਦੇ। ਮਾਂ ਨੇ ਆਖਿਆ ਵੀ ਇਹ ਲੋਕ ਤੇਰੇ ਭਰਾ ਨੂੰ ਫਰੀਦ ਢੋਲ ਢਮੱਕੇ ਦੀ ਆਵਾਜ਼ ਵਿੱਚ ਲੈ ਕੇ ਜਾ ਰਹੇ ਨੇ ਉੱਥੋਂ ਤੱਕ ਜਿੱਥੇ ਪਿੰਡ ਵਸਣਾ ਹੈ। ਕਹਿਣ ਲੱਗਾ ਪਿੰਡ ਇਸ ਤਰ੍ਹਾਂ ਵਸਦਾ? ਕਹਿਣ ਲੱਗੀ ਹਾਂ। ਫਰੀਦ ਸਾਹਿਬ ਹੱਸੇ, ਉਹਨੇ ਆਖਿਆ ਵੀ ਮੈਨੂੰ ਦੁੱਖ ਹੋ ਰਿਹਾ, ਤੈਨੂੰ ਹਾਸਾ ਆਉਂਦਾ ਵੀ ਤੇਰੇ ਕੋਲ ਤੇ ਖਾਣ ਜੋਗੇ ਦਾਣੇ ਵੀ ਨਹੀਂ ਹੁੰਦੇ। ਉਹ ਕਹਿੰਦਾ ਮਾਂ ਯਾਦ ਰੱਖੀ, ਮੇਰੇ ਭਰਾ ਦਾ ਢੋਲ ਅੱਜ ਵੱਜਿਆ, ਓਨਾ ਚਿਰ ਵੱਜੇਗਾ ਜਿੰਨਾ ਚਿਰ ਇਹਦੇ ਕੋਲ ਧਨ ਹੈ, ਜਾਂ ਓਨਾ ਚਿਰ ਵੱਜੇਗਾ ਜਿੰਨਾ ਚਿਰ ਇਹਦੀ ਜਿੰਦ ਹੈ। ਪਰ ਚੇਤੇ ਰੱਖੀ, ਦੁਨੀਆ 'ਤੇ ਆ ਕੇ ਮੇਰੇ ਮਾਲਕ ਨੇ ਮੈਨੂੰ ਆਪਣਾ ਪਿਆਰ ਤੇ ਨਾਮ ਦਾ ਧਨ ਦਿੱਤਾ, ਤੇਰੇ ਫਰੀਦ ਦਾ ਢੋਲ ਓਨਾ ਚਿਰ ਵੱਜਦਾ ਰਹੇਗਾ ਜਿੰਨਾ ਚਿਰ ਸੂਰਜ, ਧਰਤੀ, ਚੰਦਰਮਾ, ਆਕਾਸ਼ ਰਹਿਣਗੇ।
ਤੇਰੇ ਫਰੀਦ ਦੇ ਨਾਂ 'ਤੇ ਮੇਲੇ ਲੱਗਣਗੇ, ਤੇਰੇ ਫਰੀਦ ਦੇ ਨਾਂ 'ਤੇ ਸਥਾਨ ਬਣਨਗੇ, ਤੇਰੇ ਫਰੀਦ ਦੀ ਪਾਕ ਬਾਣੀ ਤੋਂ ਦੁਨੀਆ ਦੇ ਲੋਕ ਗਾਇਆ ਕਰਨਗੇ। ਤੇ ਅੱਜ ਅਸੀਂ ਗਾ ਰਹੇ ਹਾਂ, ਮੱਥਾ ਟੇਕਣਗੇ ਲੋਕ ਇਹਨੂੰ ਤੇ ਓਨਾ ਚਿਰ ਟੇਕਣਗੇ ਨਾ। ਆਪਾਂ ਲੀਡਰ ਨੂੰ ਮੱਥੇ ਓਨਾ ਚਿਰ ਹੀ ਟੇਕਦੇ ਹਾਂ ਜਿੰਨਾ ਚਿਰ ਉਹ ਪੰਜ ਸਾਲ ਰਹਿੰਦਾ, ਉਹ ਤੋਂ ਬਾਅਦ ਤੇ ਪੁੱਛਦੇ ਹੀ ਨਹੀਂ, ਲੰਘਦਾ ਫਿਰੇ ਗਲੀ 'ਚੋਂ। ਭਾਵੇਂ ਉਹਨਾਂ ਕੋਲ ਬਹਾਨਾ ਹੁੰਦਾ ਹੈ, ਪਰ ਉਹ ਜੰਨਤ ਨੂੰ ਤੰਗ ਤਾਂ ਕਰਦੇ ਨੇ ਕਿਉਂਕਿ ਜਿਹੜਾ ਧੰਨ ਉਹਨਾਂ ਲਾਣਾ ਸੀ ਉਹ ਧੰਨ ਪੁੱਠੇ ਪਾਸੇ ਖਰਚ ਕਰ ਦਿੱਤਾ ਜਾਂਦਾ ਹੈ। ਤੇ ਅੱਜ ਅਸੀਂ ਬਾਬਾ ਫਰੀਦ ਸਾਹਿਬ ਜੀ ਦੇ ਸਨਮੁਖ ਝੁਕਦੇ ਹਾਂ, ਉਹਨਾਂ ਦੇ ਉਹ ਬੋਲ ਪਾਕ ਜਿਹੜੇ ਨੇ ਸੱਚ ਨੇ। ਤੇ ਬਾਬਾ ਕਬੀਰ ਸਾਹਿਬ ਜੀ ਨੇ ਸਿੱਧਾ ਜਿਹਾ ਆਖਿਆ, ਕਬੀਰ ਸਭ ਜਗ ਹਉ ਫਿਰਿਓ ਮੰਦਲ ਕੰਧ ਚੜਾਏ। ਮੰਦਲ ਕਹਿੰਦੇ ਨੇ ਜੀ ਮੋਢੇ ਨੂੰ, ਕੰਧ ਮਾਫ ਕਰਨ, ਮੰਦਲ ਕਹਿੰਦੇ ਨੇ ਢੋਲ ਨੂੰ, ਕੰਧ ਕਹਿੰਦੇ ਨੇ ਮੋਢੇ ਨੂੰ। ਕਬੀਰ ਸਭ ਜਗ ਹਉ ਫਿਰਿਓ ਮੰਦਲ ਕੰਧ ਚੜਾਏ, ਕੋਈ ਕਾਹੂ ਕੋ ਨਹੀਂ ਸਭ ਡਿਠੀ ਟੋਕ ਵਧਾਏ। ਕਹਿਣ ਲੱਗੇ ਸਾਰਿਆਂ ਨੂੰ ਚੰਗੀ ਤਰ੍ਹਾਂ ਪਰਖ ਕੇ ਵੇਖ ਲਿਆ, ਕੋਈ ਕਿਸੇ ਦਾ ਨਹੀਂ ਬਣਦਾ। ਤਾਂ ਤੇ ਪੰਜਵੇਂ ਪਾਤਸ਼ਾਹ ਕਹਿ ਰਹੇ ਨੇ ਕਿ ਮੇਰਾ ਮਿੱਤਰ ਪਰਮਾਤਮਾ ਹੈ, ਮੇਰਾ ਸੱਜਣ ਪਰਮਾਤਮਾ ਹੈ, ਅਸਲੀ ਸਾਥੀ ਪਰਮਾਤਮਾ ਹੈ। ਅਗਲਾ ਸ਼ਬਦ ਵਰਤਿਆ ਸਤਿਗੁਰਾਂ ਵੀ ਕਿਤੇ ਤੁਹਾਨੂੰ ਭੁਲੇਖਾ ਨਾ ਰਹੇ, ਚੰਗੀ ਤਰ੍ਹਾਂ ਦੱਸ ਦਿਆਂ ਵੀ ਰਿਸ਼ਤੇਦਾਰ ਵੀ ਪਰਮਾਤਮਾ ਹੈ। ਹੁਣ ਆਪਣੇ ਰਿਸ਼ਤੇਦਾਰ ਤਾਂ ਪ੍ਰੇਮ ਕਰਦੇ ਨੇ ਜੇ ਸਾਡੇ ਕੋਲ ਧੰਨ ਹੈ। ਇਹ ਇੱਕ ਨੇ ਨਹੀਂ ਆਖਿਆ, ਨੌਵੇਂ ਪਾਤਸ਼ਾਹ ਕਹਿੰਦੇ ਨੇ ਸੁੱਖਾਂ ਦੇ ਸਾਥੀ ਨੇ, ਸੁੱਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰੈ। ਕੋਈ ਨੇੜੇ ਨਹੀਂ ਹੁੰਦਾ। ਸਾਹਿਬ ਆਖਿਆ ਸਾਰਿਆਂ ਤੋਂ ਵੱਧ ਪ੍ਰੇਮ ਆਪਣੀ ਧਰਮ ਪਤਨੀ ਨਾਲ ਕਰਨਾ ਨਾ, ਉਹਨੂੰ ਸਲਾਹ ਕਰਕੇ ਜਾਣਾ, ਸਲਾਹ ਕਰਕੇ ਆਉਣਾ, ਸਲਾਹ ਕਰਕੇ ਕੰਮ ਕਰਨਾ, ਪਰ ਚੇਤੇ ਰੱਖੀ ਇਹਨੇ ਵੀ ਸਾਥ ਨਹੀਂ ਦੇਣਾ ਤੇਰਾ, ਇਹ ਵੀ ਸਦੀਵੀਂ ਸਾਥੀ ਨਹੀਂ। ਲੋਕ ਤੱਕ ਤੇ ਗੱਲਾਂ ਕਰੇਗੀ, ਹੋ ਸਕਦਾ ਲੋਕ ਵਿੱਚ ਵੀ ਵਿਗੜ ਜਾਏ। ਵਿਗੜਦੇ ਨੇ ਜੀ ਰਿਸ਼ਤੇ। ਅੱਜ ਵਿਆਹ ਤਰੀਕ ਪਹਿਲੋਂ ਬੁੱਕ ਕਰਾਉਣ ਤੋਂ ਪੁੱਛਦੇ ਨੇ ਵੀ ਸਰਟੀਫਿਕੇਟ ਦਿੰਦੇ ਹੋ, ਇਹਦਾ ਮਤਲਬ ਸਾਨੂੰ ਵਿਸ਼ਵਾਸ ਹੀ ਨਹੀਂ ਵੀ ਮਹੀਨੇ ਬਾਅਦ ਟੁੱਟ ਜਾਣਾ ਰਿਸ਼ਤਾ। ਕੋਈ ਇੱਕ ਅੱਧਾ ਹੁੰਦਾ ਜਿਹੜਾ ਬਾਹਰ ਵਾਸਤੇ ਕਹਿੰਦੇ ਨੇ ਤੇ ਉਂਝ ਵੀ ਲੈਂਦੇ ਨੇ ਵੀ ਪੱਕਾ ਦੇ ਦਿਓ ਜੀ ਸਰਟੀਫਿਕੇਟ। ਪਹਿਲਾਂ ਹੀ ਪਤਾ ਹੁੰਦਾ ਵੀ ਤਰੇੜਾਂ ਪਈਆਂ ਨੇ, ਵੱਡੀਆਂ ਨਾ ਹੋ ਜਾਣ। ਤੇ ਸੱਚ ਜਾਣਿਓ ਨਾਤੇ ਅਸੀਂ ਖੁਦ ਵਿਗਾੜੇ ਨੇ ਰਿਸ਼ਤੇ ਜਿਹੜੇ ਨੇ। ਪਹਿਲੋਂ ਬੱਚੇ ਦਾ ਬੱਚੇ ਨਾਲ ਮਿਲਾਪ ਹੋਣਾ, ਆਪਸ ਵਿੱਚ ਮਿਲਣਾ, ਘਰ ਬਾਰ ਜਾਣਾ, ਇਹ ਬਹੁਤ ਸਾਡੇ ਲਈ ਘਾਤਕ ਹੈ। ਸਿੱਖ ਜਗਤ ਗੁਰਮਤਿ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੀ।
ਸਤਿਗੁਰਾਂ ਦੇ ਪੁੱਤਰ ਤੋਂ ਅਸੀਂ ਸਿੱਖਿਆ ਲਈਏ। ਪੰਜਵੇਂ ਪਾਤਸ਼ਾਹ ਦੇ ਸੁਪੁੱਤਰ ਦਾ ਨਾਤਾ ਪੈਂਚ ਕਰਨ ਜਾਂਦੇ ਨੇ, ਆਪ ਨੇ ਕੀਤਾ। ਜਿੰਨਾ ਉਹ ਪਹਿਲੋਂ ਖੁੱਲ੍ਹ ਕੇ ਵਰਤ ਰਹੇ ਨੇ, ਜਿਹੜੇ ਜਿਹੜੀ ਮੌਜ ਉਹਨਾਂ ਬੱਚਿਆਂ ਨੇ ਆਪਣੇ ਵਿਆਹ ਤੋਂ ਪਹਿਲੋਂ ਆਪਸ ਵਿੱਚ ਮਿਲ ਕੇ ਵੇਖੀ, ਘੁੰਮੇ ਫਿਰੇ, ਉਹ ਨਜ਼ਾਰੇ ਫਿਰ ਘਰ ਵਿੱਚ ਨਹੀਂ, ਕਿਉਂਕਿ ਘਰ ਦੇ ਕਾਨੂੰਨੀ ਤੌਰ 'ਤੇ ਰਹਿਣਾ ਪੈਣਾ, ਜਿਹੜੇ ਘਰ ਦੇ ਅਸੂਲ ਨੇ ਉਹਨਾਂ ਦਾ ਪਾਲਣ ਕਰਨਾ ਪੈਣਾ। ਉੱਥੇ ਫਿਰ ਪਾਲਣ ਹੁੰਦਾ ਨਹੀਂ। ਛੇ ਮਹੀਨਿਆਂ ਬਾਅਦ ਆਪਾਂ ਕਚਹਿਰੀਆਂ 'ਚ ਚਲੇ ਜਾਂਦੇ ਹਾਂ। ਚਾਹੀਦਾ ਤਾਂ ਇਹ ਸੀ ਵੀ ਜੇ ਇਹ ਕੁਝ ਵੀ ਵਾਪਰ ਗਿਆ ਤੇ ਆਪਾਂ ਸਤਿਗੁਰੂ ਰਾਮਦਾਸ ਸਾਹਿਬ ਸਾਹਿਬ ਕੋਲ ਆਈਏ, ਦਾਤਾ ਤਰਲੇ ਲਈਏ, ਮਾਲਕਾ ਮੈਥੋਂ ਜਿਹੜਾ ਗੁਨਾਹ ਹੋਇਆ ਮੈਨੂੰ ਮੁਆਫ ਕਰ ਦੇ, ਮੈਂ ਤੇ ਤੇਰੇ ਦਰ 'ਤੇ ਆ ਕੇ ਬੰਧਨ ਵਿੱਚ ਬੱਝਾ ਸਾਂ, ਮੇਰਾ ਬੰਧਨ ਸਦੀਵੀ ਬਣਾ ਦੇ। ਪਰ ਇਹ ਬੰਧਨ ਇੱਥੇ ਸਦੀਵੀ ਨਹੀਂ ਬਣਾਇਆ ਜਾਂਦਾ। ਸਾਰਾ ਕੰਮ ਅਸੀਂ ਬੜਾ ਟਾਈਮ ਲਾਉਂਦੇ ਹਾਂ ਫੋਟੋਆਂ ਖਿੱਚਣ 'ਤੇ ਨਾ, ਜਦੋਂ ਲਾੜੇ ਲਾੜੇ ਦੀਆਂ ਫੋਟੋਆਂ ਖਿੱਚਦਾ ਫੋਟੋਗ੍ਰਾਫਰ ਘੰਟਾ ਲਾ ਦਿੰਦਾ। ਤੇ ਬਸ ਭਾਈ ਕੋਲ ਆਏ ਪਿੱਛੋਂ, ਘਰੋਂ ਬਾਰਾਂ ਵਜੇ ਬਰਾਤ ਚੱਲੀ, ਤਿੰਨ ਚਾਰ ਵਜੇ ਬਾਬੇ ਕੋਲ ਆਏ, ਪਰ ਉਹਨੂੰ ਆਖਿਆ ਬਸ ਬਾਬਾ ਜੀ ਨਿਬੇੜ ਦਿਓ ਕੰਮ ਛੇਤੀ। ਕੀਤੀਆਂ ਨਹੀਂ ਜਿਵੇਂ ਲਾਵਾਂ ਕਰਨੀਆਂ ਸੀ, ਆਪਾਂ ਤਾਂ ਕੰਮ ਨਿਬੇੜਿਆ। ਅਤੇ ਬਾਬਾ ਵੀ ਸੱਚੀ ਉਹ ਕੰਮ ਨਿਬੇੜਦਾ ਵੀ ਮੈਂ ਤਾਂ ਥੱਕ ਗਿਆ ਉਡੀਕ ਉਡੀਕ ਕੇ। ਕੀਰਤਨੀਆਂ ਨੂੰ ਵੀ ਕਾਹਲ ਸੀ, ਗ੍ਰੰਥੀ ਸਿੰਘ ਨੂੰ ਵੀ ਕਾਹਲ ਸੀ। ਉਹ ਜਿਹੋ ਜਿਹੀਆਂ ਕੱਚੀਆਂ ਪੱਕੀਆਂ ਲਾਵਾਂ ਲਈਆਂ, ਗੇੜੇ ਹੀ ਦਿੰਦੇ ਹਾਂ ਅਸੀਂ ਫਿਰ ਵੀ ਭੱਜੇ ਲੱਗੋ। ਰਾਗੀ ਸਿੰਘ ਤੇਜ਼ ਤੇਜ਼ ਲਾਵਾਂ ਪੜ੍ਹ ਕੇ ਆਪਣੀ ਸਮਾਪਤੀ ਕਰ ਦਿੰਦੇ ਨੇ, ਕਿਉਂਕਿ ਉਹ ਸਵੇਰ ਦੇ ਆਏ ਨੇ ਘਰੋਂ। ਜਦੋਂ ਉਹਨਾਂ ਦੇ ਚਾਹ ਪਾਣੀ ਦਾ ਪਹਿਲੋਂ ਇੱਕ ਅਸੂਲ ਸੀ, ਸਾਰਾ ਕੁਝ ਉਲਟਾ ਹੋ ਗਿਆ ਜੀ। ਵੀ ਸਾਰਿਆਂ ਤੋਂ ਪਹਿਲੋਂ ਉਦੋਂ ਗ੍ਰੰਥੀ ਸਿੰਘ ਨੂੰ, ਰਾਗੀ ਸਿੰਘਾਂ ਨੂੰ ਅਗਲਾ ਸਤਿਕਾਰ ਨਾਲ ਪੁੱਛਦਾ ਵੀ ਤੁਸੀਂ ਚਾਹ ਪਾਣੀ ਛਕ ਲਓ। ਹੁਣ ਤੇ ਉਲਟਾ, ਹੁਣ ਤੇ ਕਹਿੰਦਾ ਵੀ ਗ੍ਰੰਥੀ ਸਿੰਘ ਹੀ ਪ੍ਰਬੰਧ ਕਰ ਦੇਣ ਸਾਡੇ ਛਕਣ ਦਾ ਵੀ, ਵੀ ਸਾਨੂੰ ਛਕਾ ਦੇਣ। ਨਾ ਹੀ ਸਾਥੋਂ ਭੇਟਾ ਦਿੱਤੀ ਜਾਂਦੀ। ਇੱਕ ਇਹੋ ਜਿਹਾ ਪ੍ਰੇਮੀ ਵੀ ਟੱਕਰਿਆ, ਕਹਿੰਦਾ ਵੀ ਪੰਜ ਸਿੱਖ ਨੇ ਤੁਹਾਡੇ, ਤਿੰਨ ਰਾਗੀ, ਦੋ ਤੁਸੀਂ ਗ੍ਰੰਥੀ ਅਤੇ ਛੇਵਾਂ ਸੇਵਾਦਾਰ, ਵੀ ਤੁਸੀਂ ਇੰਨੀ ਭੇਟਾ ਵੀ ਲੈ ਲਈ, ਤੁਹਾਨੂੰ ਸੱਦਾ ਮੈਂ ਦਿੱਤਾ ਵੀ ਪ੍ਰਸ਼ਾਦਾ ਪਾਣੀ ਛਕਣਾ, ਪੰਦਰਾਂ ਸੌ ਦੀ ਪਲੇਟ ਵੀ ਹੈ, ਵੀ ਇਹ ਤਾਂ ਬੜਾ ਦਸ ਪੰਦਰਾਂ ਹਜ਼ਾਰ ਨੂੰ ਪੈ ਗਿਆ ਆਨੰਦ ਕਰਕੇ। ਇਹੋ ਜਿਹੀ ਸੋਚ ਵੀ ਸਾਡੀ, ਰੋਟੀ ਦੇ ਪੈਸੇ ਵੀ ਅਸੀਂ ਗਿਣ ਰਹੇ ਹਾਂ। ਸਾਡੇ ਦੁਖੀ ਹੋਣ ਦੇ ਬੇਅੰਤ ਕਾਰਨ ਨੇ। ਆਪਣੇ ਜੀਵਨ ਦੇ ਵਿੱਚ ਬਹੁਤ ਕੁਝ ਜਿਹੜਾ ਉਲਟਾ ਕੀਤਾ ਜਾਣ ਲੱਗ ਪਿਆ। ਇਸ ਕਰਕੇ ਸਤਿਗੁਰਾਂ ਆਖਿਆ ਇਹਨਾਂ ਨੂੰ ਸੰਬੰਧੀ ਨਾ ਬਣਾ, ਸੰਬੰਧੀ ਬਣਾ ਤੂੰ ਰੱਬ ਨੂੰ। ਜਦੋਂ ਤੇਰਾ ਰੱਬ ਰਿਸ਼ਤੇਦਾਰ ਬਣ ਜਾਏਗਾ, ਰੱਬ ਨੇ ਨਹੀਂ ਤੈਨੂੰ ਆਖਣਾ ਮੈਨੂੰ ਧਨ ਦੇ, ਰੱਬ ਨੇ ਨਹੀਂ ਤੈਨੂੰ ਆਖਣਾ ਪੈਸੇ ਦੇ, ਰੱਬ ਨੇ ਨਹੀਂ ਤੈਨੂੰ ਆਖਣਾ ਮੈਨੂੰ ਸੋਹਣੇ ਰੁਮਾਲੇ ਚੜ੍ਹਾ, ਰੱਬ ਨੇ ਨਹੀਂ ਤੈਨੂੰ ਆਖਣਾ ਵੀ ਮੇਰੇ ਮੈਨੂੰ ਜ਼ਮੀਨ ਜਾਇਦਾਦ ਭੇਟਾ ਕਰ ਦੇ। ਨਹੀਂ, ਰੱਬ ਇੱਕੋ ਹੀ ਗੱਲ ਕਹਿੰਦਾ ਵੀ ਮੈਂ ਤੇਰਾ ਰਿਸ਼ਤੇਦਾਰ ਬਣਾਂਗਾ। ਸਿੱਖੋ ਸਤਿਗੁਰੂ ਰਾਮਦਾਸ ਸਾਹਿਬ ਜੀ ਕੋਲੋਂ ਵੀ ਤੂੰ ਮੈਨੂੰ ਮੇਰੀ ਰਜ਼ਾ ਵਿੱਚ ਰਹਿਣਾ ਸਿੱਖ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਜਿਹੜਾ ਗੁਰੂ ਦੇ ਭਾਣੇ ਵਿੱਚ ਆ ਜਾਂਦਾ ਉਹ ਗੁਰੂ ਦਾ ਰਿਸ਼ਤੇਦਾਰ ਹੈ, ਸੰਬੰਧੀ ਹੈ, ਗੁਰੂ ਉਹਦਾ ਹੀ ਬਣ ਜਾਂਦਾ। ਤੇ ਬਣਿਆ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਦਾ ਭਾਈ ਜੇਠੇ ਦੇ ਰੂਪ ਵਿੱਚ।
ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਮਰਜ਼ੀ ਨਾ ਕਰਿਓ, ਸਤਿਗੁਰ ਆਖਿਆ ਸੀ ਆਪਣੀ ਮਰਜ਼ੀ ਨਹੀਂ, ਗੁਰੂ ਦੀ ਮਰਜ਼ੀ ਨਾਲ ਚੱਲੀ, ਗੁਰੂ ਤੇਰੇ ਤੇ ਤਰੁੱਠੇਗਾ। ਸਤਿਗੁਰਾਂ ਅੱਗੇ ਖੁਲਾਸਾ ਕੀਤਾ ਹੈ। ਪੰਜ ਪੌੜੀਆਂ ਵਿੱਚ ਗੁਰੂ ਸਾਹਿਬਾਂ ਸਾਨੂੰ ਸੁੱਖ ਦਿੱਤੇ ਸਨ, ਗਿਆਨ ਦਿੱਤਾ ਸੀ ਵੀ ਇਸ ਤਰ੍ਹਾਂ ਕਰੇਗਾ ਤੇ ਜੀਵਨ ਸੁਖੀ ਹੋ ਜਾਏਗਾ। ਅੱਗੇ ਕਹਿੰਦੇ ਨੇ, ਸਿੱਧ ਸਾਧਕ ਦੇਵ ਮੁਨਿ ਜਨ ਵੇਦ ਕਰੈ ਉਚਾਰ, ਸਿਮਰ ਸੁਆਮੀ ਸੁਖ ਸਹਿਜ ਪੁੰਚੈ ਨਹੀਂ ਅੰਤ ਪਾਰਾ ਵਾਰ। ਹੇ ਭਾਈ, ਯੋਗ ਸਾਧਨਾ ਵਿੱਚ ਪੁੱਜੇ ਪੁੱਗੇ ਹੋਏ ਜੋਗੀ, ਯੋਗ ਸਾਧਨ ਕਰਨ ਵਾਲੇ ਜੋਗੀ, ਦੇਵਤੇ, ਮੌਨਧਾਰੀ ਸਾਧੂ, ਉਹ ਪੰਡਤ ਜੋ ਵੇਦਾਂ ਦਾ ਪਾਠ ਕਰਦੇ ਨੇ, ਕਰਦੇ ਰਹਿੰਦੇ ਹਨ, ਕੋਈ ਵੀ ਹੋਣ, ਮਾਲਕ ਪ੍ਰਭੂ ਦਾ ਨਾਮ ਸਿਮਰ ਕੇ ਹੀ ਆਤਮਿਕ ਅਡੋਲਤਾ ਵਿੱਚ ਆਨੰਦ ਮਾਣ ਸਕਦੇ ਹਨ। ਐਸਾ ਆਨੰਦ ਜਿਸ ਦਾ ਅੰਤ ਨਹੀਂ, ਜੋ ਕਦੇ ਮੁੱਕਦਾ ਨਹੀਂ, ਜਿਸ ਦਾ ਉਰਲਾ ਤੇ ਪਾਰਲਾ ਬੰਨਾ ਨਹੀਂ ਲੱਭ ਸਕਦਾ, ਭਾਵ ਕਿ ਉਹ ਬੇਅੰਤ ਹੈ। ਅਨਕ ਪ੍ਰਾਸ਼ਤ ਮਿਟੈ ਖਿਨ ਮੈਂ ਹਿਰਦੈ ਜਪ ਭਗਵਾਨ, ਪਾਵਨਾ ਤੇ ਮਹਾ ਪਾਵਨ ਕੋਟ ਦਾਨ ਇਸ਼ਨਾਨ। ਹੇ ਭਾਈ, ਹਿਰਦੇ ਵਿੱਚ ਭਗਵਾਨ ਦਾ ਨਾਮ ਜਪ ਕੇ ਇੱਕ ਛਿਨ ਵਿੱਚ ਹੀ ਅਨੇਕਾਂ ਪਾਪ ਮਿਟ ਜਾਂਦੇ ਹਨ। ਭਗਵਾਨ ਦਾ ਨਾਮ ਹੀ ਸਭ ਤੋਂ ਵਧੀਆ ਪਵਿੱਤਰ ਹੈ। ਨਾਮ ਸਿਮਰਨ ਹੀ ਕਰੋੜਾਂ ਦਾਨ ਅਤੇ ਕਰੋੜਾਂ ਤੀਰਥ ਇਸ਼ਨਾਨ ਹਨ। ਇਹ ਕਰੋੜਾਂ ਇਸ਼ਨਾਨਾਂ ਦਾ ਪੁੰਨ ਲੱਗ ਜਾਏਗਾ ਤੂੰ ਜੇ ਨਾਮ ਜਪੇਗਾ। ਬਲ ਬੁੱਧ ਸੁਧ ਪ੍ਰਾਨ ਸਰਬਸ ਸੰਤਨਾ ਕੀ ਰਾਸ, ਵਿਸਰ ਨਾਹੀ ਨਿਮਖ ਮਨ ਤੇ ਨਾਨਕ ਕੀ ਅਰਦਾਸ। ਹੇ ਭਾਈ, ਪਰਮਾਤਮਾ ਦਾ ਨਾਮ ਹੀ ਸੰਤ ਜਨਾਂ ਦਾ ਸਰਮਾਇਆ ਹੈ, ਬਲ ਹੈ, ਬੁੱਧੀ ਹੈ, ਸੂਝ ਬੂਝ ਹੈ, ਜਿੰਦ ਹੈ, ਇਹੀ ਉਹਨਾਂ ਦਾ ਸਭ ਕੁਝ ਹੈ। ਨਾਨਕ ਦੀ ਵੀ ਇਹੀ ਬੇਨਤੀ ਹੈ ਕਿ ਹੇ ਪ੍ਰਭੂ, ਮੇਰੇ ਮਨ ਤੋਂ ਤੂੰ ਅੱਖ ਚਮਕਣ ਜਿਤਨੇ ਸਮੇਂ ਲਈ ਵੀ ਨਾ ਵਿਸਰ। ਕਿਰਪਾ ਕਰਕੇ ਸਤਿਗੁਰੂ ਸਾਡੇ ਤੇ ਦਇਆ ਕਰਨ, ਮਿਹਰ ਕਰਨ ਕਿ ਸਾਨੂੰ ਆਪ ਆਪਣਾ ਨਾਮ ਜਪਾ ਲੈਣ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।